ਮੈਂ ਪਿੱਛੇ ਤੁਹਾਡੀ ਇੱਕ ਇੰਟਰਵਿਊ ਜੋ ਤੁਸੀਂ ਮੇਰੇ ਬੜੇ ਬ੍ਰਦਰ, ਮੇਰੇ ਪਿਤਾ ਤੁੱਲੇ ਸ਼੍ਰੀ ਤਰੁਣ ਜੈਨ ਬਾਵਾ ਜੀ ਦੀ ਲਿੱਤੀ, ਤੇ ਮੇਰਾ ਆਬਜੈਕਸ਼ਨ ਇਹਦੇ ਵਿੱਚ ਆਹ ਹੈ ਕਿ ਸਰ ਦੇਖੋ, ਅਸੀਂ ਜੈਨ ਸ਼ਾਲ ਇੱਕ law abiding company of India ਹੈ। ਸਾਡਾ ਹਿ- ਹਿੰਦੁਸਤਾਨ 'ਚ ਵਪਾਰ ਹੈ, ਸਾਡਾ ਇੰਟਰਨੈਸ਼ਨਲੀ ਵਪਾਰ ਹੈਗਾ ਵਾ, ਸਾਡਾ ਐਕਸਪੋਰਟ ਦਾ ਵੀ ਬਿਜ਼ਨਸ ਹੈ, ਸਾਡਾ ਡੋਮੈਸਟਿਕ ਵੀ ਬਿਜ਼ਨਸ ਹੈਗਾ ਵਾ। ਤੇ ਅਸੀਂ ਜੋ ਵੀ ਕੰਮ ਆਪਣਾ ਅੱਜ ਤੱਕ ਜ਼ਿੰਦਗੀ 'ਚ ਕੀਤਾ ਹੈ, ਲਾਅ ਦੇ ਅਕੋਰਡਿੰਗ ਹੀ ਕੀਤਾ ਹੈ। ਜੋ ਅੱਜ ਦੇ ਪ੍ਰੀਵੇਲਿੰਗ ਲਾਜ਼ ਹੈ, ਅਸੀਂ ਸਾਡੇ ਸਿਰ ਮੱਥੇ ਹੈ, ਅਸੀਂ ਉਹਨਾਂ ਤੋਂ ਬਾਹਰ ਨਾ ਕਦੇ ਜਾਂਦੇ ਹਾਂ, ਨਾ ਅਸੀਂ ਕਦੇ ਜ਼ਿੰਦਗੀ ਜਾਮ ਜਾਵਾਂਗੇ। ਜੈਨ ਸ਼ਾਲ ਦਾ ਉਹਦੇ ਨਾਲ ਕੋਈ ਤਾਲੁਕਾਤ ਨਹੀਂ ਹੈ, ਅਸੀਂ ਉਸ ਤੋਂ ਅਲੱਗ ਹੈ।
ਤੁਸੀਂ ਵੀ ਸਹਿਮਤ ਹੁੰਦੇ ਹੋਵੋਗੇ ਕਿ ਜਿਹੜਾ ਇੱਕ ਡੀ ਮਾਰਕਾ ਦੀ ਰੇਡ ਹੋਈ ਸੀ, ਇਹਦਾ ਮਤਲਬ ਤੁਸੀਂ ਉਸ ਤੇ ਮੰਨਦੇ ਹੋ ਕਿ ਉਹ ਸਹੀ ਹੋਈ ਹੈ, ਕਿਸੇ ਦਾ ਵੀ ਬ੍ਰਾਂਡ ਨਹੀਂ ਲਗਾਉਣਾ ਚਾਹੀਦਾ?
ਦੇਖੋ ਸਰ, ਜੋ ਲਾਅ ਅੱਜ ਦਾ ਕਹਿੰਦਾ ਵਾ, ਉਹਦੇ ਹਿਸਾਬ ਨਾਲ ਤਾਂ ਠੀਕ ਹੈ। ਬਾਕੀ ਪ੍ਰੀਵੇਲਿੰਗ ਕੰਟਰੀਜ਼ ਦੇ ਵੀ ਕਿਸੇ ਹੋਰ ਇੰਡੀਵਿਜੂਅਲ ਦੀ ਕੀ ਓਪੀਨੀਅਨ, ਮੈਂ ਉਹਦੇ ਵਿੱਚ ਕੋਈ ਵੀ ਕਟਾਕਸ਼ ਨਹੀਂ ਕਰਨਾ ਚਾਹੁੰਦਾ ਕਿ ਤੁਸੀਂ ਪਲੀਜ਼ ਆਹ ਦੋ ਚੀਜ਼ਾਂ ਨੂੰ ਨਾ, ਇੰਡੀਵਿਜੂਅਲ ਨੂੰ ਤੇ ਫਰਮ ਨੂੰ ਕੋਲੈਬੋਰੇਟ ਨਾ ਕਰੋ, ਉਹਨੂੰ ਅਲੱਗ ਹੀ ਰੱਖੋ। ਮੇਰੀ ਆਹੀ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ।
Jan Hetaishi, टी आर पी नहीं, भरोसा आपका।
ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ। ਪਿਛਲੇ ਦਿਨੀ ਲੁਧਿਆਣਾ ਦੇ ਵਿੱਚ ਹੋਈ ਡੀ ਕੰਪਨੀਆਂ ਨੂੰ ਲੈ ਕੇ ਰੇਡ ਨੂੰ ਤੋਂ ਬਾਅਦ ਅ, ਵਪਾਰੀ ਨੇਤਾ ਤਰੁਣ ਜੈਨ ਬਾਵਾ ਦੀ ਇੱਕ ਸਟੇਟਮੈਂਟ ਆਂਦੀ ਹੈ, ਜਿਸ ਤੋਂ ਬਾਅਦ ਉਸ ਸਟੇਟਮੈਂਟ ਨੂੰ ਲੈ ਕੇ ਕਈ ਤਰ੍ਹਾਂ ਦੇ ਆਬਜੈਕਸ਼ਨ ਜਿਹੜੇ ਹੈ ਅ, ਜਿਹੜੇ ਹੈ ਅ, ਕੀਤੇ ਗਏ ਨੇ। ਸੋ ਇਸ ਮਾਮਲੇ ਦੇ ਵਿੱਚ ਅੱਜ ਅਸੀਂ ਪਹੁੰਚੇ ਹਾਂ ਅ, ਜੈਨ ਸ਼ਾਲਸ ਦੇ ਡਾਇਰੈਕਟਰ ਅਰੁਣ ਜੈਨ ਕੋਲ, ਜਿਨ੍ਹਾਂ ਨੇ ਆਬਜੈਕਸ਼ਨ ਕੀਤਾ ਹੈ ਉਸ ਸਟੇਟਮੈਂਟ ਤੇ। ਸੋ ਜਾਣਦੇ ਹਾਂ ਕਿ ਕੀ ਆਬਜੈਕਸ਼ਨ ਹੈ ਔਰ ਗੱਲਬਾਤ ਕਰਾਂਗੇ, ਪੁੱਛਾਂਗੇ ਕਿ ਕੀ ਉਹਦੇ ਵਿੱਚ ਗਲਤ ਹੈ। ਸਰ ਨਮਸਕਾਰ।
ਨਮਸਕਾਰ ਸੰਦੀਪ ਜੀ, ਸਭ ਨੂੰ ਮੇਰੀ ਪਿਆਰ ਭਰੀ ਨਮਸਕਾਰ। ਸੰਦੀਪ ਜੀ, ਇਸ ਤਰ੍ਹਾਂ ਸੀਗਾ ਜੀ ਕਿ ਮੈਂ ਪਿੱਛੇ ਤੁਹਾਡੀ ਇੱਕ ਇੰਟਰਵਿਊ ਜੋ ਤੁਸੀਂ ਮੇਰੇ ਬੜੇ ਬ੍ਰਦਰ, ਮੇਰੇ ਪਿਤਾ ਤੁੱਲੇ ਸ਼੍ਰੀ ਤਰੁਣ ਜੈਨ ਬਾਵਾ ਜੀ ਦੀ ਲਿੱਤੀ ਆ, ਕੋਈ ਰੇਡ ਵਗੈਰਾ ਹੋਈ ਹੈ ਡੀ ਮਾਰਕਾ ਦੀ, ਕਿਸੇ ਕੰਪਨੀ ਨੇ ਕੀਤੀ ਹੈਗੀ ਹੈ, ਤੇ ਉਹਦੇ ਵਿੱਚ ਮੈਂ ਪੂਰੀ ਇੰਟਰਵਿਊ ਸੁਣਦਾ ਪਿਆ ਸੀਗਾ ਤੇ ਉਹਦੇ ਵਿੱਚ ਤੁਸੀਂ ਸਾਡੀ ਫਰਮ ਜੈਨ ਸ਼ਾਲ ਦਾ ਵੀ ਜ਼ਿਕਰ ਕੀਤਾ। ਤੇ ਮੇਰਾ ਆਬਜੈਕਸ਼ਨ ਇਹਦੇ ਵਿੱਚ ਆਹ ਹੈ ਕਿ ਸਰ ਦੇਖੋ, ਹਰ ਬੰਦੇ ਦੇ ਆਪਣੇ ਆਪਣੇ ਵਿਊ ਪੁਆਇੰਟਸ ਹੁੰਦੇ ਹੈ, ਹਰ ਬੰਦੇ ਦੀ ਆਪਣੀ ਆਪਣੀ ਮਾਨਤਾ ਹੈਗੀ ਹੈ। ਅਸੀਂ ਜੈਨ ਸ਼ਾਲ ਇੱਕ law abiding company of India ਹੈ। ਸਾਡਾ ਹਿ- ਹਿੰਦੁਸਤਾਨ 'ਚ ਵਪਾਰ ਹੈ, ਸਾਡਾ ਇੰਟਰਨੈਸ਼ਨਲੀ ਵਪਾਰ ਹੈਗਾ ਵਾ, ਸਾਡਾ ਐਕਸਪੋਰਟ ਦਾ ਵੀ ਬਿਜ਼ਨਸ ਹੈ, ਸਾਡਾ ਡੋਮੈਸਟਿਕ ਵੀ ਬਿਜ਼ਨਸ ਹੈਗਾ ਵਾ, ਤੇ ਅਸੀਂ law abiding firm of India ਹੈਗੇ ਹੈ। ਤੇ ਅਸੀਂ ਜੋ ਵੀ ਕੰਮ ਆਪਣਾ ਅੱਜ ਤੱਕ ਜ਼ਿੰਦਗੀ 'ਚ ਕੀਤਾ ਹੈ, ਲਾਅ ਦੇ ਅਕੋਰਡਿੰਗ ਹੀ ਕੀਤਾ ਹੈ। ਜੋ ਅੱਜ ਦੇ ਪ੍ਰੀਵੇਲਿੰਗ ਲਾਜ਼ ਹੈ, ਅਸੀਂ ਸਾਡੇ ਸਿਰ ਮੱਥੇ ਹੈ, ਅਸੀਂ ਉਹਨਾਂ ਤੋਂ ਬਾਹਰ ਨਾ ਕਦੇ ਜਾਂਦੇ ਹਾਂ, ਨਾ ਅਸੀਂ ਕਦੇ ਜ਼ਿੰਦਗੀ ਜਾਮ ਜਾਵਾਂਗੇ। ਤੇ ਉਹਦੇ ਵਿੱਚ ਤੁਸੀਂ ਇੱਕ ਰੈਫਰੈਂਸ ਤਰੁਣ ਜੀ ਨੂੰ ਦਿੱਤਾ, ਬਾਵਾ ਜੀ ਨੂੰ, ਕਿ ਜੈਨ ਸ਼ਾਲ ਤੁਹਾਡੀ ਕੰਪਨੀ ਹੈਗੀ ਹੈ ਤੇ ਉਹਦਾ ਵੀ ਕੁਛ ਹੋ ਸਕਦਾ ਇਸ ਤਰ੍ਹਾਂ ਦੀ ਕੋਈ ਸਟੇਟਮੈਂਟ ਯੂਜ਼ ਕੀਤੀ। ਮੈਂ ਤੁਹਾਨੂੰ ਕਲੀਅਰ ਕਰਨਾ ਚਾਹੁੰਦਾ ਹਾਂ, ਤਰੁਣ ਜੈਨ ਜੀ ਦੇ ਉਹ ਆਪਣੇ ਵਿਚਾਰ ਨੇ, ਜੈਨ ਸ਼ਾਲ ਦਾ ਉਹਦੇ ਨਾਲ ਕੋਈ ਤਾਲੁਕਾਤ ਨਹੀਂ ਹੈ। ਅਸੀਂ ਉਹਨਾਂ ਦੇ ਬਿਆਨ ਤੋਂ ਸਹਿਮਤ ਹੈ ਜਾਂ ਨਾ ਸਹਿਮਤ ਦੀ ਗੱਲ ਨਹੀਂ ਹੈ, ਅਸੀਂ ਉਸ ਤੋਂ ਅਲੱਗ ਹੈ।
ਉਹ ਬਿਆਨ ਮੇਰੇ ਹਿਸਾਬ ਨਾਲ ਮੈਨੂੰ ਨਹੀਂ ਠੀਕ ਲੱਗਿਆ ਹੈਗਾ ਵੈ ਕਿ ਨਹੀਂ ਹੈਗਾ ਵੈ, ਕਿਉਂਕਿ ਜੋ ਲਾਅ ਹੈਗਾ ਅਸੀਂ ਲਾਅ ਨੂੰ ਫੋਲੋ ਕਰਨਾ ਵੈ। ਦੂਸਰੀ ਗੱਲ, ਜੈਨ ਸ਼ਾਲ ਫਰਮ ਦੇ ਵਿੱਚ ਮੈਂ, ਅਰੁਣ ਜੈਨ ਅਤੇ ਰਿਸ਼ੀ ਜੈਨ, ਅਸੀਂ ਜੋ ਡਾਇਰੈਕਟਰ ਹੈ, ਅਸੀਂ ਦੋਨੇ ਹੀ ਪਾਰਟਨਰ ਹੈਗੇ ਹਾਂ ਔਰ ਅੱਜ ਤੋਂ ਨਹੀਂ, ਅਸੀਂ ਬਹੁਤ ਸਾਲਾਂ ਤੋਂ ਇਹਦੇ ਵਿੱਚ ਪਾਰਟਨਰ ਹੈਗੇ ਹਾਂ। ਸਾਡੇ ਫਾਦਰ ਸਾਹਿਬ ਨੇ ਸਾਡਾ ਪਹਿਲਾਂ ਹੀ ਇਹਦੇ ਵਿੱਚ ਸਾਨੂੰ ਜੋ ਵੀ ਸਾਡੀ ਹੈਗੀ ਹੈ ਸਿਸਟਮ, ਉਹਦੇ ਉਹ ਜ਼ਿੰਮੇਵਾਰੀ ਹੈਗੀ ਹੈ ਸਾਡੀ ਅਲੱਗ ਕੀਤੀਆਂ ਹੋਈਆਂ।
ਜ਼ਿੰਮੇਵਾਰੀ।
ਮੇਰੇ ਬੜੇ ਬ੍ਰਦਰ ਸਾਡਾ ਰੀਅਲ ਇਸਟੇਟ ਦਾ ਵਪਾਰ ਦੇਖਦੇ ਹੈਗੇ ਆ, ਆਪਣਾ ਦੇਖਦੇ ਹੈ, ਠੀਕ ਹੈ ਜੀ।
ਅੱਛਾ, ਤੁਸੀਂ ਮਤਲਬ ਕਹਿਣਾ ਚਾਹੁੰਦੇ ਹੋ ਕਿ ਅਰੁਣ ਜੈਨ, ਅ, ਤਰੁਣ ਜੈਨ ਜੀ ਜਿਹੜੇ ਹੈਗੇ ਆ, ਉਹ ਰੀਅਲ ਐਸਟੇਟ ਕਾਰੋਬਾਰੀ ਹੈ, ਐਜ਼ ਏ ਫੈਮਿਲੀ ਮੈਂਬਰ ਤਾਂ ਹੈਗੇ ਆ, ਪਰ ਉਹਨਾਂ ਦਾ ਜੈਨ ਸ਼ਾਲ ਦੇ ਵਿੱਚ ਕੋਈ ਰੋਲ ਨਹੀਂ ਹੈਗਾ।
ਅਤੇ ਹਾਂਜੀ, ਉਹਨਾਂ ਦਾ ਜੈਨ ਸ਼ਾਲ 'ਚ ਕੋਈ ਰੋਲ ਨਹੀਂ ਹੈਗਾ ਵੈ। ਉਹ ਬਹੁਤ ਪਹਿਲਾਂ ਹੀ ਆਪਣੀ ਕੋਲੋਨੀਜ਼ ਵਗੈਰਾ ਕੱਟਦੇ ਰਹੇ ਹੈਗੇ ਹੈ, ਜੋ ਵੀ ਉਹਨਾਂ ਦਾ ਕੰਮ ਹੈਗਾ ਵੈ, ਸੋਸ਼ਲ ਵਰਕ ਕਰਦੇ ਹੈ, ਪੋਲੀਟਿਕਸ 'ਚ ਵੀ ਹੈਗੇ ਹੈ।
ਜੀ ਜੀ
ਸਾਡੇ ਬਹਾਦਰ ਕੇ ਟੈਕਸਟਾਈਲ ਦੇ ਪ੍ਰੈਜ਼ੀਡੈਂਟ ਵੀ ਹੈਗੇ ਹੈ। ਮੇਰੇ ਬੜੇ ਬ੍ਰਦਰ ਹੈ, ਮੇਰੇ ਪਿਤਾ ਤੁੱਲੇ ਹੈ। ਜੋ ਕਹਿੰਦੇ ਅਸੀਂ ਉਹਨਾਂ ਗੱਲ ਮੰਨਦੇ ਹੈਗੇ ਆ ਪਰਿਵਾਰਿਕ ਤੌਰ ਦੇ ਉੱਤੇ, ਪਰ ਬਿਜ਼ਨਸ ਦੇ ਵਿੱਚ ਉਹਨਾਂ ਦਾ ਬਹੁਤ ਪਹਿਲਾਂ ਤੋਂ ਹੀ ਕੋਈ ਵੀ ਰੋਲ ਨਹੀਂ ਰਿਹਾ ਵੈ ਜਦ ਤੋਂ ਉਹ ਸੋਸ਼ਲ ਵਰਕ ਦੀ ਲਾਈਨ 'ਚ ਆਏ ਹੈਗੇ ਹੈ।
ਬਿਲਕੁਲ
ਤਾਂ ਮੈਂ ਸਿਰਫ ਇੱਕ ਤੁਹਾਡੇ ਮਾਧਿਅਮ ਦੇ ਰਾਹੀਂ ਆਹ ਗੱਲ ਨੂੰ ਕਲੀਅਰ ਕਰਨਾ ਚਾਹੁੰਦਾ, ਆਪਣੀ ਕਲੈਰੀਫਿਕੇਸ਼ਨ ਕਰਨਾ ਚਾਹੁੰਦਾ। ਹੋਰ ਤੁਹਾਡੀ ਮੇਰੀ ਇੱਕ ਹੱਥ ਜੋੜ ਕੇ ਬੇਨਤੀ ਹੈ, ਤੁਸੀਂ ਜਦ ਵੀ ਉਹਨਾਂ ਦਾ ਇੰਟਰਵਿਊ ਲਓ, ਕਿਸੇ ਦਾ ਵੀ ਇੰਟਰਵਿਊ ਲਓ, ਪਰਸਨਲ ਫਰਮਸ ਨੂੰ ਉਹਨਾਂ ਤੋਂ ਅਲੱਗ ਰੱਖੋ, ਕਿਉਂਕਿ ਅਸੀਂ ਵਪਾਰ ਕਰਨਾ ਜੀ, ਅਸੀਂ ਵਪਾਰ ਕਰਕੇ ਪੈਸੇ ਕਮਾਉਣੇ ਹੈ, ਦੇਸ਼ ਸੇਵਾ ਕਰਨੀ, ਆਪਣੇ ਘਰ ਚਲਾਉਣੇ ਹੈ, ਅਤੇ ਸਾਡਾ ਆਹ ਪੋਲੀਟੀਕਲ ਸਟੇਟਮੈਂਟਸ ਦੇ ਨਾਲ ਜਾਂ ਸੋਸ਼ਲ ਸਟੇਟਮੈਂਟਸ ਨਾਲ ਕੋਈ ਵੀ ਤਾਲੁਕਾਤ ਨਹੀਂ ਹੈ। ਆਹੀ ਮੇਰੀ ਬਸ ਹੁਣ ਰਿਕੁਐਸਟ ਹੈ ਜੀ।
ਕੁੱਲ ਕੁੱਲ ਮਿਲਾ ਕੇ ਜਿਵੇਂ ਤੁਸੀਂ ਇੱਕ ਬੜੀ ਚੰਗੀ ਗੱਲ ਕਹੀ, ਅਸੀਂ law abiding, Indian law abiding company ਹੈ।
ਬਿਲਕੁਲ ਜੀ, ਲਾਅ ਅਬਾਈਡਿੰਗ।
ਸੋ ਤੁਸੀਂ ਅ, ਇੱਕ ਚੀਜ਼ ਤੋਂ ਤਾਂ ਤੁਸੀਂ ਵੀ ਸਹਿਮਤ ਹੁੰਦੇ ਹੋਵੋਗੇ ਕਿ ਜਿਹੜਾ ਇੱਕ ਡੀ ਮਾਰਕਾ ਦੀ ਰੇਡ ਹੋਈ ਸੀ, ਇਹਦਾ ਮਤਲਬ ਤੁਸੀਂ ਉਸ ਤੇ ਮੰਨਦੇ ਹੋ ਕਿ ਉਹ ਸਹੀ ਹੋਈ ਹੈ, ਕਿਸੇ ਦਾ ਵੀ ਬ੍ਰਾਂਡ ਨਹੀਂ ਲਗਾਉਣਾ ਚਾਹੀਦਾ?
ਦੇਖੋ ਸਰ, ਜੋ ਲਾਅ ਅੱਜ ਦਾ ਕਹਿੰਦਾ ਵਾ ਉਹਦੇ ਹਿਸਾਬ ਨਾਲ ਤਾਂ ਠੀਕ ਹੈ, ਬਾਕੀ ਪ੍ਰੀਵੇਲਿੰਗ ਕੰਟਰੀਜ਼ ਦੇ ਵੀ ਕਿਸੇ ਹੋਰ ਇੰਡੀਵਿਜੂਅਲ ਦੀ ਕੀ ਓਪੀਨੀਅਨ, ਮੈਂ ਉਹਦੇ ਵਿੱਚ ਕੋਈ ਵੀ ਕਟਾਕਸ਼ ਨਹੀਂ ਕਰਨਾ ਚਾਹੁੰਦਾ।
ਬਿਲਕੁਲ ਠੀਕ ਹੈ।
ਬਟ ਜੋ ਅੱਜ ਦਾ ਲਾਅ ਹੈਗਾ ਵੈ, ਜੋ ਗੌਰਮੈਂਟ ਆਫ ਇੰਡੀਆ the law ਹੈ, ਜੋ ਮੇਰੀ ਸਟੇਟ ਗੌਰਮੈਂਟ ਪੰਜਾਬ ਦਾ ਲਾਅ ਹੈ, ਮੈਂ ਉਹਨੂੰ ਹੀ ਫੋਲੋ ਕਰਕੇ ਚੱਲੂੰਗਾ, ਮੈਂ ਉਸ ਤੋਂ ਬਾਹਰ ਨਹੀਂ ਜਾ ਸਕਦਾ।
ਐਂਡ 'ਚ ਕੀ ਅਪੀਲ ਕਰਨਾ ਚਾਹੋਗੇ ਲੋਕਾਂ ਨੂੰ?
ਬਸ ਮੈਂ ਅਪੀਲ ਤਾਂ ਕੁਛ ਨਹੀਂ ਕਰਨੀ ਜੀ, ਮੈਂ ਤਾਂ ਆਪਣੀ ਕਲੈਰੀਫਿਕੇਸ਼ਨ ਦੇਣੀ ਸੀਗੀ ਜੀ, ਮੈਂ ਤੁਹਾਨੂੰ ਦੇ ਦਿੱਤੀ ਕਿ ਤੁਸੀਂ ਪਲੀਜ਼ ਆਹ ਦੋ ਚੀਜ਼ਾਂ ਨੂੰ ਨਾ, ਇੰਡੀਵਿਜੂਅਲ ਨੂੰ ਅਤੇ ਫਰਮ ਨੂੰ ਕੋਲੈਬੋਰੇਟ ਨਾ ਕਰੋ, ਉਹਨੂੰ ਅਲੱਗ ਹੀ ਰੱਖੋ। ਮੇਰੀ ਆਹੀ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ।
Thank you sir, thank you. So ਦੋਸਤੋ, ਇਹ ਸੀ ਸਾਡੇ ਨਾਲ ਅਰੁਣ ਜੈਨ, ਅ, ਜਿਹੜੇ ਕਿ ਜੈਨ ਸ਼ਾਲਸ ਦੇ ਡਾਇਰੈਕਟਰ ਹੈ। ਉਹਨਾਂ ਨੇ ਬੜੀ ਕਲੀਅਰ ਇੱਕ ਚੀਜ਼ ਕੀਤੀ ਹੈਗੀ ਕਿ ਕਿਸੇ ਵੀ ਤਰੀਕੇ ਦੇ ਜਿਹੜੇ ਅ, ਤਰੁਣ ਜੈਨ ਬਾਵਾ ਦੀ ਡੀ ਮਾਰਕ ਨੂੰ ਲੈ ਕੇ, ਡੀ ਮਾਰਕ ਨੂੰ ਲੈ ਕੇ ਜੋ ਵੀ ਸਟੇਟਮੈਂਟ ਸੀਗੀ, ਉਹ ਇੱਕ ਉਹਨਾਂ ਦਾ ਨਿੱਜੀ ਓਪੀਨੀਅਨ ਹੋ ਸਕਦਾ ਹੈ। ਜੈਨ ਸ਼ਾਲਸ ਦਾ ਉਹਦੇ ਨਾਲ ਕਿਸੇ ਵੀ ਤਰੀਕੇ ਦਾ ਕੋਈ ਅ, ਜਿਹੜਾ ਹੈ ਅ, ਰਾਬਤਾ ਨਹੀਂ ਹੈ। ਸੋ ਦੇਖਦੇ ਰਹੋ, ਬਣੇ ਰਹੋ Jan Hetaishi. ਧੰਨਵਾਦ।